ਇਸ ਸਮੇਂ ਜਿਹੜੀ ਜਗ੍ਹਾ ਤੇ ਮੈਂ ਖੜਾ ਵਾਂ, ਇਹ ਰੇਤ ਦੇ ਟਿੱਬੇ ਰਾਜਸਥਾਨ ਦੇ ਨਹੀਂ ਹੈ, ਇਹ ਪੰਜਾਬ ਦਾ ਉਹ ਇਲਾਕਾ ਵਾ ਜਿਹੜਾ ਪਿਛਲੇ ਸਵਾ ਮਹੀਨੇ ਤੋਂ ਪਾਣੀ ਦੇ ਥੱਲੇ ਸੀ।
ਜਿਹੜੀ ਸਾਡੀ ਸਰਕਾਰ ਵਾ, ਸਾਡੀ ਸਰਕਾਰ ਨੇ ਇਸ ਪਿੰਡ ਨੂੰ ਰਾਜਸਥਾਨ ਬਣਾਤਾ। ਮੈਂ ਸੀਐਮ ਮਾਨ ਸਾਹਿਬ ਨੂੰ ਇੱਕ ਗੱਲ ਕਹਿਣਾ ਵਾਂ ਕਿ ਥੋੜਾ ਜਿਹਾ ਨਾ ਤੁਸੀਂ ਪੁਲ ਤੇ ਨਾ ਆਓ, ਤੁਸੀਂ ਗਾਂਹ ਆਓ। ਪਰ ਜਿੰਨਾਂ ਹੁਣ ਜਿੱਦਾਂ ਮੰਨ ਲਓ ਜਾਂ ਦਲਦਲ ਪੈ ਗਈ ਆ, ਮਿੱਟੀ ਪੈ ਗਈ ਆ, ਇਹਦੇ ਵਾਸਤੇ ਤੁਸੀਂ ਸਾਨੂੰ ਕੀ ਹੱਲ ਕਰਕੇ ਦਵੋਗੇ? ਕਿਸੇ ਵੇਲੇ ਨਾ ਵਰਲਡ ਰਿਕਾਰਡ ਬਣਿਆ ਸੀਗਾ ਕਿ ਪੰਜਾਬ, ਉਹ ਕਹਿੰਦੇ ਨਹੀਂ ਹੁੰਦੇ ਕਿ ਜਦੋਂ ਵੀਹਾਂ ਜਦੋਂ ਕਿਤੇ ਪਾਣੀ ਆਉਂਦਾ ਵਾ ਤੇ ਜਿਹੜੀ ਵੀਹਾਂ ਰੁਪਈਆਂ ਦੀ ਬੋਤਲ ਸੌ ਰੁਪਈਏ 'ਚ ਕਰ ਦਿੰਦੇ ਆ ਤੇ ਪੰਜਾਬੀ ਜਾ ਕੇ ਲੰਗਰ ਲਾ ਦਿੰਦੇ ਸੀਗੇ। ਇਸ ਟਾਈਮ ਸਾਡੇ ਇਹ ਹਾਲਾਤ ਬਣਾਤੇ ਆ ਸਰਕਾਰਾਂ ਨੇ ਕਿ ਸਾਡੀ ਦੂਜੀ ਆ ਸਟੇਟਾਂ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਡੀ ਔਖੇ ਟਾਈਮ 'ਚ ਬਾਂਹ ਫੜੀ ਆ। ਤਹਿ ਦਿਲੋਂ ਧੰਨਵਾਦ ਵਾ ਉਹਨਾਂ ਦਾ, ਪਰ ਉਹਨਾਂ ਨੇ ਸਾਡੀ ਬਾਂਹ ਫੜੀ ਹੁਣ ਆ ਕੇ। ਸਾਡੇ ਕਿੱਥੇ ਅਸੀਂ ਜਾਂਦੇ ਸੀ ਕਿ ਉਹਨਾਂ ਦੀ ਬਾਂਹ ਫੜਨ, ਹੁਣ ਸਾਡੀ ਆ ਕੇ ਉਹ ਫੜਨ ਦੇ ਆ। ਸਾਨੂੰ ਸਾਡੇ ਹੀ ਭਰਾਵਾਂ ਨੇ ਬਚਾ ਲਿਆ ਵਾ, ਨਹੀਂ ਤੇ ਸਾਡੇ ਹਾਲਾਤ ਬਹੁਤ ਨਾਜ਼ੁਕ ਹੋ ਗਏ ਸੀ। ਸਾਨੂੰ ਤਾਂ ਹੋਰ ਤੇ ਕਿਸੇ ਬੰਨੇ ਆਸ ਹੀ ਨਹੀਂ। ਉਹ ਤਾਂ ਮੈਂ ਪਹਿਲਾਂ ਦੱਸਤਾ ਜੀ, ਪੁਲ ਤੇ ਆਉਂਦੇ ਸੀਗੇ, ਚਿੱਟੇ ਕੁੜਤੇ ਪਜਾਮੇ ਪਾਏ ਸੀਗੇ, ਗੇੜਾ ਮਾਰ ਕੇ ਚੱਲ ਜਾਂਦੇ ਸੀ। ਇਹ ਜੋ ਕੁਛ ਹੁੰਦਾ ਨਾ, ਇਹ ਸਭ ਸਿਆਪਾ ਲੈਂਡ ਪਾਉਂਡਿੰਗ ਦਾ ਪਾਇਆ ਹੋਇਆ। ਇਹਨਾਂ ਨੂੰ ਇਹ ਆ ਵੀ ਸਿੱਖ ਇਹਨਾਂ ਨੂੰ ਮਾਰੋ ਪਾਣੀ ਛੱਡ ਛੱਡ, ਇਹ ਹੱਥ ਹੱਥ ਜੋੜਨ ਵੀ ਆਹ ਛੱਡੀਆਂ ਜ਼ਮੀਨਾਂ ਤੁਸੀਂ ਬਣਾ ਲਓ, ਅੱਜ ਲੈਂਡ ਪਾਉਂਡਿੰਗ ਅਸੀਂ ਚੱਲੇ। ਪਰ ਇਹ ਆਦੇ ਮਨ ਚ ਭੁਲੇਖਾ ਕੱਢ ਛੱਡਣਾ, ਇਹ ਕੰਮ ਨਹੀਂ ਹੋਣਾ ਜੀ। ਉਹ ਕਹਿੰਦੇ ਜੀ ਅਸੀਂ ਪੰਦਰਾਂ ਸਾਲ ਪਿੱਛੇ ਚੱਲ ਗਏ ਆ, ਪਰ ਜੇ ਇਸ ਹਿਸਾਬ ਨਾਲ ਸਾਡੇ ਪਾਣੀ ਆਉਂਦਾ ਜੀ, ਇਸ ਹਿਸਾਬ ਨਾਲ ਤਾਂ ਅਸੀਂ ਦੋ ਸੌ ਸਾਲ ਪਿੱਛੇ ਚੱਲ ਗਏ ਆ ਜੀ। ਸਿਰਫ ਇਹ ਕੀ ਆ ਵੀ ਸਾਨੂੰ ਪਤਾ ਸਾਡੀ ਜਿਹੜੀ ਜੰਗ ਆ ਸਾਨੂੰ ਆਪ ਨੂੰ ਲੜਨੀ ਪੈਣੀ ਆ। ਵਰਲਡ ਦੇ ਵਿੱਚ ਇੱਕ ਰਿਕਾਰਡ ਬਣੂਗਾ ਜੀ ਅਰਕੀ, ਇੱਕ ਸਰਕਾਰ ਪਹਿਲੀ ਵਾਰ ਆਈ ਤੇ ਪਹਿਲੀ ਵਾਰੀ ਚਲੀ ਗਈ। ਹੁਣ ਆਮ ਪਾਰਟੀ ਦਾ ਇੱਥੋਂ ਤਾਈਂ ਕੰਮ ਹੋ ਗਿਆ ਜੀ। ਮੈਂ ਕਹਿੰਦਾ ਸੀਐਮ ਮਾਨ ਸਾਹਿਬ ਆਪਦੇ ਐਮਐਲਏ ਸੰਭਾਲ ਲੈਣ। ਉਹ ਤੇ ਹੁਣ ਜਥੇਬੰਦੀਆਂ ਜਿਹੜੀਆਂ ਸਾਨੂੰ ਬਚਾਉਂਦੀਆਂ ਹੀ ਆ ਵਾ, ਉਹਨਾਂ ਨੂੰ ਕਹਿਣ ਲੱਗ ਪਿਆ ਜੀ ਗਲਾਂ 'ਚ ਹਰੇ ਪਰਨੇ ਪਾ ਕੇ ਆ ਜਾਂਦੇ ਆ, ਇਹਨਾਂ ਨੂੰ ਇੱਦਾਂ ਉੱਦਾਂ ਜੀ। ਮੈਂ ਕਹਿੰਦਾ ਬੇਨਤੀ ਆ ਇਹਨਾਂ ਚੀਜ਼ਾਂ ਦਾ ਪਰ ਨਾ ਹੀ ਬੋਲੀਏ, ਸਾਡੀ ਜਥੇਬੰਦੀ ਸਾਨੂੰ ਦੇਣ ਵਾ ਜੀ। ਜਦੋਂ ਦੇਖੋ ਜੀ ਬੰਦਾ ਟੁੱਟ ਜੇ ਜੀ, ਦੁਖੀ ਹੋ ਜੇ, ਹੁਣ ਮੰਨ ਲਓ ਦੁਖੀ ਆ, ਕੋਈ ਖੁਸ਼ ਤਾਂ ਹੈ ਨਹੀਂਗੇ, ਹੋਰ ਇੱਕ ਸਾਡੇ ਚਿਹਰੇ ਹੱਸਦੇ ਆ, ਕਿਉਂਕਿ ਇਹ ਜਿਹੜੀ ਸਿੱਖ ਕੌਮ ਹੈਗੀ ਚੜ੍ਹਦੀ ਕਲਾ 'ਚ, ਇਹ ਸ਼ੁਰੂ ਤੋਂ ਰਹਿਣੀ ਚੜ੍ਹਦੀ ਕਲਾ 'ਚ ਆ, ਇਹ ਜਿੰਨਾ ਮਰਜ਼ੀ ਸਰਕਾਰ ਜ਼ੋਰ ਲਾ ਲੇ।
ਇਸ ਸਮੇਂ ਜਿਹੜੀ ਜਗ੍ਹਾ ਤੇ ਮੈਂ ਖੜਾ ਵਾਂ, ਇਹ ਰੇਤ ਦੇ ਟਿੱਬੇ ਰਾਜਸਥਾਨ ਦੇ ਨਹੀਂ ਹੈ, ਇਹ ਪੰਜਾਬ ਦਾ ਉਹ ਇਲਾਕਾ ਵਾ ਜਿਹੜਾ ਪਿਛਲੇ ਸਵਾ ਮਹੀਨੇ ਤੋਂ ਪਾਣੀ ਦੇ ਥੱਲੇ ਸੀ। ਹੁਣ ਪਾਣੀ ਜਿਹੜਾ ਉਹ ਲੱਥ ਚੁੱਕਿਆ, ਪਾਣੀ ਜਿਹੜਾ ਦਰਿਆਵਾਂ 'ਚ ਵਾਪਸ ਜਾ ਚੁੱਕਿਆ ਹੈ। ਲੇਕਿਨ ਸਾਰੇ ਪਾਸੇ ਇੱਕ ਤਸਵੀਰ ਘੁਮਾ ਕੇ ਦਿਖਾਊਂਗਾ। ਇਸ ਸਮੇਂ ਜਿਹੜੀ ਜ਼ਮੀਨ ਜਿਹੜੀ ਜ਼ਮੀਨ ਉਪਜਾਊ, ਜਿਹਦੇ ਵਿੱਚ ਕੁਝ ਦਿਨ ਪਹਿਲਾਂ ਝੋਨੇ ਦੀ ਫਸਲ ਸੀ, ਇਸ ਸਮੇਂ ਬੰਜਰ ਨਜ਼ਰ ਆ ਰਹੀ ਹੈ। ਹਰ ਪਾਸੇ ਰੇਤਾ ਔਰ ਜਿਹੜੀ ਦਲਦਲ ਜਿਹੜੀ ਉਹ ਬਣ ਚੁੱਕੀ ਹੈ। ਲੋਕ ਜਿਹੜੇ ਦੁਬਾਰਾ ਆਪਣੇ ਘਰਾਂ ਦੇ ਵਿੱਚ ਵਾਪਸ ਆਉਣਾ ਸ਼ੁਰੂ ਹੋਏ ਨੇ, ਲੇਕਿਨ ਜ਼ਮੀਨਾਂ ਕਦੋਂ ਬਣਨੀਆਂ ਨੇ, ਜ਼ਮੀਨਾਂ ਦੇ ਉੱਪਰ ਕਦੋਂ ਦੁਬਾਰਾ ਫਸਲ ਜਿਹੜੀ ਹੋਣੀ ਹੈ, ਇਹ ਅਜੇ ਉਹਨਾਂ ਨੂੰ ਕੋਈ ਆਸ ਉਮੀਦ ਜਿਹੜੀ ਨਜ਼ਰ ਨਹੀਂ ਆ ਰਹੀ। ਦੂਜੇ ਪਾਸੇ ਕੁਝ ਵੀਰ ਜਿਹੜੇ ਕਹਿੰਦੇ ਸੀਗੇ ਕਿ ਅਸੀਂ ਕਿਸਾਨਾਂ ਦੇ ਨਾਲ ਆ, ਜਿੰਨਾ ਟਾਈਮ ਜਿਹੜੇ ਸਾਡੇ ਇਹ ਕਿਸਾਨ ਵੀਰ ਜਿਹੜੇ ਆ ਇਹ ਆਪਣੀ ਦੁਬਾਰਾ ਫਸਲ ਨਹੀਂ ਬੀਜ ਲੈਂਦੇ, ਦੁਬਾਰਾ ਆਪਣੇ ਪੈਰਾਂ ਤੇ ਨਹੀਂ ਹੁੰਦੇ, ਅਸੀਂ ਲੋਕ ਜਿਹੜੇ ਇਹਨਾਂ ਸਾਥ ਦੇਵਾਂਗੇ। ਤਾਂ ਪਿਛਲੇ ਦਿਨੀ ਇਹਨਾਂ ਵੀਰਾਂ ਨਾਲ ਗੱਲ ਹੋਈ ਸੀ। ਵੀਰੇ ਪੰਨੂ ਸਾਹਿਬ, ਸਭ ਤੋਂ ਪਹਿਲਾਂ ਹੁਣ ਪਾਣੀ ਉਤਰਿਆ, ਕੀ ਹਾਲਾਤ ਦੇਖੇ ਤੁਸੀਂ?
ਦੇਖੋ ਜੀ, ਪਹਿਲਾਂ ਤਾਂ ਜਦੋਂ ਇਸ ਏਰੀਏ ਵਿੱਚ ਆਈਦਾ ਹੈਗਾ ਨਾ ਜੀ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਸੀਗੀ ਵੀ ਅਸੀਂ ਚੱਲੇ ਹਾਂ ਪਿੰਡ ਆਪ ਤੇ, ਕਹਿ ਲਓ ਵੀ ਸਾਡੇ ਕਿਸਾਨ ਪਿੰਡ ਤੇ ਸਾਡਾ ਹੀ ਆ, ਸਾਡਾ ਖੂਨ ਵਾ।
ਜੀ ਜੀ ਹੂੰ
ਪਰ ਹੁਣ ਸਾਨੂੰ ਇੱਥੇ ਇਹ ਮਹਿਸੂਸ ਹੁੰਦਾ ਵਾ ਕਿ ਜਿਹੜੀ ਸਾਡੀ ਸਰਕਾਰ ਵਾ, ਸਾਡੀ ਸਰਕਾਰ ਨੇ ਇਸ ਪਿੰਡ ਨੂੰ ਰਾਜਸਥਾਨ ਬਣਾਤਾ
ਜੀ।
ਕਿਉਂਕਿ ਤੁਸੀਂ ਕਿੰਨੇ ਦਿਨ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਹੜੀ ਤੁਸੀਂ ਸਾਡੀ ਆਵਾਜ਼ ਪਹੁੰਚਾਉਂਦੇ ਆ।
ਸ਼ੁਕਰੀਆ।
ਕੁਛ ਕੁ ਮੀਡੀਆ ਵਾ ਜਿਹੜੀ ਇੱਥੋਂ ਦੀ ਸੱਚਾਈ ਨਹੀਂ ਪਹੁੰਚਾਉਂਦੇ, ਕੁਛ ਕੁ ਚੈਨਲ ਵਾਲੇ, ਸਾਰਿਆਂ ਨੂੰ ਨਹੀਂ ਅਸੀਂ ਕਹਿੰਦੇ ਦੂਸਰੀ ਗੱਲ ਇਹ ਆ ਕਿ ਮੈਂ ਸੀਐਮ ਮਾਨ ਸਾਹਿਬ ਨੂੰ ਇੱਕ ਗੱਲ ਕਹਿਣਾ ਵਾਂ ਕਿ ਥੋੜ੍ਹਾ ਜਿਹਾ ਨਾ ਤੁਸੀਂ ਪੁਲ 'ਤੇ ਨਾ ਆਓ, ਤੁਸੀਂ ਗਾਂਹ ਆਓ, ਖੇਤਾਂ ਦੇ ਵਿੱਚ ਆਓ, ਆ ਕੇ ਵੇਖੋ ਕਿ ਹਾਲਾਤ ਕੀ ਬਣ ਗਏ ਆ।
ਜੀ। ਹੂੰ
ਕੁਛ ਦੇਖੀ ਆ ਗਈ ਕਿ ਇਹਦਾ ਮਸਲਾ ਕੀ ਹੱਲ ਹੁੰਦਾ। ਮੰਨ ਲਓ ਜਿਹਦੇ ਤੇ ਕਿਸਾਨ ਦੇ ਖੇਤ 'ਚ ਰੇਤਾ ਪੈ ਗਈ ਆ, ਉਹਦਾ ਤਾਂ ਹੱਲ ਕਰਤਾ ਤੁਸੀਂ, ਪਰ ਜਿੰਨਾਂ ਨੇ ਹੁਣ ਜਿੱਦਾਂ ਹੁਣ ਮੰਨ ਲਓ ਵੀ ਆਹ ਦਲਦਲ ਪੈ ਗਈ ਆ, ਮਿੱਟੀ ਪੈ ਗਈ ਆ, ਇਹਦੇ ਵਾਸਤੇ ਤੁਸੀਂ ਸਾਨੂੰ ਕੀ ਹੱਲ ਕਰਕੇ ਦਓਗੇ?
ਸਰਕਾਰ ਨੇ ਕਿਹਾ ਜਿਹਦੇ ਖੇਤ ਉਹਦੀ ਰੇਤ।
ਹਾਂਜੀ, ਕਿਹਾ ਉਹਨਾਂ ਨੇ, ਪਰ ਜਿਹਦੇ ਮਿੱਟੀ ਪੈ ਗਈ ਉਹ ਕੀ ਕਰੂਗਾ ਜੀ?
ਹੂੰ ਹੂੰ
ਇਹਨੂੰ ਕਿੱਥੇ ਖੜਾਂਗੇ, ਕੀ ਕਰਾਂਗੇ, ਸਾਨੂੰ ਇਹਦਾ ਵੀ ਦੱਸਣਾ ਸਾਡੇ, ਕਿਉਂਕਿ ਸੀਐਮ ਆ ਮਾਨ ਵਾ, ਅਸੀਂ ਵੋਟਾਂ ਪਾਈਆਂ ਉਹਨਾਂ ਨੂੰ ਬਣਾਇਆ ਵਾ। ਸਾਨੂੰ ਤੇ ਭਾਈ ਸਾਹਿਬ ਜੋ ਸਾਡੇ ਹਾਲਾਤ ਬਣ ਗਏ ਆ ਨਾ, ਸਾਨੂੰ ਅਜੇ ਕਣਕ ਬੀਜਣ ਦੀ ਵੀ ਆਸ ਹੈ ਨਹੀਂ ਗੀ।
ਬਿਲਕੁਲ।
ਰਸਤੇ ਤੁਸੀਂ ਇੱਕ ਵੇਖਿਓ ਜੀ, ਤੁਸੀਂ ਪਿੰਡਾਂ ਦਾ ਦੌਰਾ ਕਰਦੇ ਆ, ਜਿਹੜਾ ਘਰਾਂ ਨੂੰ ਰਸਤਾ ਆਉਂਦਾ ਵਾ, ਜਦੋਂ ਉੱਪਰ ਇੱਟ ਲੱਗੀ ਆ, ਸੜਕ ਲੱਗੀ ਆ, ਤੁਸੀਂ ਦੱਸੋ ਜੀ ਉਹ ਉੱਚਾ ਹੁੰਦਾ ਜਾਂ ਖੇਤ ਨਾਲੋਂ ਨੀਵਾਂ ਹੁੰਦਾ ਜੀ?
ਹੂੰ।
ਇਸ ਟਾਈਮ ਖੇਤ ਉੱਚੇ ਹੋ ਗਏ, ਮਿੱਟੀ ਪੈ ਗਏ, ਰਸਤੇ ਨੀਵੇਂ ਰਹਿ ਗਏ ਆ। ਇਹ ਹਾਲਾਤ ਬਣ ਗਏ ਆ। ਅਸੀਂ ਸੀਐਮ ਮਾਨ ਸਾਹਿਬ ਨੂੰ ਇੱਕ ਹੀ ਬੇਨਤੀ ਕਰਦੇ ਆ, ਸਾਡੇ ਤੁਹਾਡੇ ਗੜੀ ਹੱਥ ਜੁੜ ਜੀ, ਆਓ ਪਹੁੰਚੋ, ਹੁਣ ਤੁਹਾਡੀ ਲੋੜ ਵਾ ਸਾਨੂੰ, ਅਸੀਂ ਤੁਹਾਨੂੰ ਚੁਣਿਆ ਵਾ। ਆਮ ਸੀਐਮ ਮਾਨ ਸਾਹਿਬ ਖੁਦ ਕਹਿੰਦੇ ਸੀਗੇ ਕਿ ਮੈਂ ਆਮ ਘਰਾਂ 'ਚ ਉੱਠਿਆ ਵਾਂ, ਅਸੀਂ ਵੀ ਆਮ ਘਰਾਂ 'ਚ ਉੱਠੇ ਆ,
ਹੂੰ
ਸਾਡੀ ਸਾਰ ਤਾਂ ਲਓ ਆਗੇ।
ਦੂਸਰੀ ਗੱਲ ਜੀ, ਇਸ ਜਿਹੜਾ
ਮੈਨੂੰ ਪਹਿਲਾਂ ਦੱਸੋ ਕਿ ਜਿਹੜੇ ਇਹ ਬਾਊਪੁਰ ਇਲਾਕਾ ਵਾ, ਇਹਦੇ ਵਿੱਚ ਤੁਹਾਡੀ ਆਪਣੀ ਖੁਦ ਦੀ ਕੋਈ ਮਾਲਕੀ ਜ਼ਮੀਨ ਹੈ?
ਨਹੀਂ ਭਾਜੀ, ਮੇਰੀ ਇਸ ਏਰੀਏ ਵਿੱਚ ਨਾ ਠੇਕੇ ਤੇ ਕੋਈ ਜ਼ਮੀਨ ਵਾ ਜੀ, ਨਾ ਮੇਰੀ ਮਾਲਕੀ ਜ਼ਮੀਨ ਆ ਜੀ।
ਠੇਕੇ ਤੇ ਕੋਈ ਕੁਛ?
ਇਸ
ਤੁਸੀਂ ਤੁਸੀਂ ਕਹਿ ਰਹੇ ਹੋ ਨਾ ਕਿ ਸਾਡੇ ਹਾਲਾਤ ਦੇਖੋ, ਸਾਡੇ ਹਾਲਾਤ ਦੇਖੋ।
ਮੈਂ ਤੁਹਾਨੂੰ ਦੱਸਦਾ ਜੀ, ਜਿਹੜੇ ਆ ਬਜ਼ੁਰਗ ਖਲੋਤੇ ਆ ਜੀ, ਇਹ ਬਗਾਨੇ ਆ ਜੀ, ਸਾਡੇ ਆਪਦੇ ਆ ਨਾ। ਇਸ ਏਰੀਏ ਦੇ ਵਿੱਚ ਮੈਂ ਕੰਮ ਬਹੁਤ ਕੀਤਾ ਜੀ। ਜੇ ਮੰਨ ਲਓ ਸਰਕਾਰਾਂ ਤਾਂ ਭੱਜ ਗਈਆਂ, ਅਸੀਂ ਤਾਂ ਭੱਜਣ ਵਾਲਾ ਭੱਜਣ ਭੱਜਣ ਦਾ ਹੀ ਗੱਲ ਕਵਾਂਗੇ, ਜਦੋਂ ਸਾਡੀ ਕੋਈ ਸਾਰ ਹੀ ਨਹੀਂ, ਅਸੀਂ ਤਾਂ ਫਿਰ ਹੁਣ ਉਹਨਾਂ ਨਾਲ ਖੜਾਂਗੇ ਨਾ। ਜੇ ਇੱਥੋਂ ਹੀ ਬਿਜ਼ਨਸ ਕੀਤਾ, ਕੋਈ ਆਦਾ ਪੈਸਾ ਕਮਾਇਆ ਵਾ, ਜਿੱਦਾਂ ਹੁਣ ਮੰਨ ਲਓ ਕੰਪੈਨ ਵੀ ਚਲਾਈ ਆ, ਕੰਪਿਊਟਰ ਕਿਰਾਏ ਵੀ ਚਲਾਉਂਦੇ ਹਾਂ, ਇੱਥੇ ਕਣਕਾਂ ਬੀਜ ਕੇ ਜਾਂਦੇ ਆ। ਹੁਣ ਅਸੀਂ ਆਪਦੇ ਕਿਸਾਨਾਂ ਦੀ, ਭਾਈ ਸਾਹਿਬ ਤੁਹਾਨੂੰ ਅਸੀਂ ਉਦੋਂ ਵੀ ਤੁਹਾਡੇ ਚੈਨਲ ਰਾਹੀਂ ਮਾਧਿਅਮ ਰਾਹੀਂ ਦੱਸਿਆ ਸੀਗਾ ਵੀ ਅਸੀਂ ਇਹਨਾਂ ਨਾਲ ਖਲੋਤੇ ਹਾਂ, ਚੌਵੀ ਘੰਟੇ ਖਲੋਤੇ ਹਾਂ।
ਅੱਛਾ ਚਲੋ, ਆਪਾਂ ਦੇਖਿਆ ਮੈਨੂੰ ਲੱਗਦਾ ਦੋ ਤੋਂ ਢਾਈ ਫੁੱਟ ਜਿਹੜੀ ਆ ਇਸ ਟਾਈਮ ਜਿਹੜੀ ਜ਼ਮੀਨ ਦੇ ਉੱਪਰ ਰੇਤਾ ਜਾਂ ਦਲਦਲ ਚੜ੍ਹਾਈ ਹੈ। ਤੁਸੀਂ ਲੋਕ ਉਦਣ ਕਿਹਾ ਸੀ ਨਾਲ ਖੜ੍ਹੇ ਆ, ਕਿੰਨੇ ਕੁ ਲੋਕਾਂ ਦੀ ਸੇਵਾ ਜਾਂ ਕਿੰਨੇ ਕੁ ਲੋਕਾਂ ਦੀ ਮਦਦ ਤੁਸੀਂ ਕਰਨ ਵਾਸਤੇ ਤਿਆਰ ਆ? ਕਿੱਡੇ ਕਿੰਨੇ ਕੁ ਲੋਕ ਜਿਹੜੇ ਤੁਹਾਡੇ ਨਾਲ ਤਿਆਰ ਹੈ?
ਭਾਜੀ ਦੇਖੋ, ਸਾਡੀ ਜਿਹੜੀ ਮਨ ਦੀ ਇੱਛਾ ਜੀ, ਅਸੀਂ ਤਾਂ ਕਹਿੰਦੇ ਵੀ ਸਾਰਿਆਂ ਦੀ ਕਰੀਏ। ਹੁਣ ਇੱਥੋਂ ਤਾਈਂ ਵੀ ਅਸੀਂ ਸੋਚ ਲਿਆ ਵਾ ਕਿ ਜਿਹੜਾ ਸਾਡਾ ਦੂਸਰੀ ਸਾਈਡ ਸੀਜ਼ਨ ਲੱਗਣਾ ਵਾ, ਅੱਜ ਤੋਂ ਦਸ ਕੁ ਦਿਨ ਬਾਅਦ ਚੱਲ ਪੈਣਾ ਕੰਮ, ਉਹਦੀ ਜਿੰਨੀ ਬਚਤ ਹੋਊਗੀ ਸਾਨੂੰ, ਮੰਨ ਲਓ ਲੱਖ ਬਚੇ, ਦੋ ਲੱਖ ਬਚੇ, ਉਹ ਵੀ ਅਸੀਂ ਇੱਥੇ ਲੈ ਕੇ ਜਾਣਾ, ਉਹਦੀ ਕਮਾਈ ਅਸੀਂ ਆਪਣੇ ਘਰੇ ਨਹੀਂ ਖੜਨੀ, ਉਹ ਇੱਥੇ ਖਰਚ ਕਰਕੇ ਜਾਵਾਂਗੇ। ਤੀਜਾ ਨੰਬਰ ਜੀ, ਜਿੱਦਾਂ ਹੁਣ ਮੰਨ ਲਓ ਜਿਹਦੇ ਕੋਲ ਪੰਜ ਕਿੱਲੇ ਜ਼ਮੀਨ ਆ, ਛੇ ਕਿੱਲੇ ਜ਼ਮੀਨ ਵਾ, ਜਿੱਦਾਂ ਹੁਣ ਮੰਨ ਲਓ ਇੱਥੋਂ ਬੰਨ੍ਹ ਟੁੱਟਾ ਵਾ, ਇਹ ਤਾਂ ਮੈਂ ਕਹਿੰਦਾ ਜੀ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਨਗਰੀ ਦੇ ਵਿੱਚ ਬੈਠੇ ਸੀਗੇ, ਇਹ ਘਰ ਬਚ ਗਏ ਆ ਜੀ।
ਨੌ ਘਰ ਟੁੱਟੇ
ਉਹਦਾ ਟੁੱਟ ਗਏ ਆ ਨਾ। ਮੈਂ ਕਹਿੰਦਾ ਜੇ ਆਹ ਹਾਲਾਤ ਜਿਹੜੇ ਇੱਥੇ ਹੋਣੇ ਸੀਗੇ ਨਾ, ਆਪਣੇ ਕੋਲ ਵੇਖ ਨਹੀਂ ਹੋਣੇ ਸੀਗੇ
ਜੀ।
ਉੱਧਰ ਜਿਹੜੇ ਨੌ ਘਰ ਟੁੱਟੇ ਉਹਨਾਂ 'ਚ ਆਪਣੇ ਕੋਲ ਜਾ ਹੁੰਦਾ ਹੀ ਏ, ਅਜੇ ਵੀ ਪਾਣੀ ਤਾਰੂ ਆ ਉੱਥੇ।
ਹੂੰ।
ਆਪਾਂ ਗਏ ਸੀਗੇ ਬੇੜੀ ਲੈ ਕੇ ਉੱਦਣ, ਕਈਆਂ ਥਾਵਾਂ 'ਤੇ ਵਾਂਝ ਨਹੀਂ ਸੀ ਲੱਗਦਾ।
ਬਿਲਕੁਲ।
ਸਰਕਾਰ ਉਹਨਾਂ ਦੀ ਵੀ ਮਦਦ ਕਰੇ, ਅਸੀਂ ਵੀ ਕਰਾਂਗੇ, ਪਰ ਫਰਜ਼ ਤਾਂ ਸਰਕਾਰ ਦਾ ਬਣਦਾ ਧੰਜੂ ਸਾਹਿਬ।
ਬਿਲਕੁਲ।
ਪਰ ਜਦੋਂ ਅਸੀਂ ਸਰਕਾਰ ਦੇ ਹਾਲਾਤ ਵੇਖੇ ਆ ਵੀ ਇਹਨਾਂ ਨੇ ਨਹੀਂ ਕੁਛ ਕਰਨਾ, ਅਸੀਂ ਫਿਰ ਆਪਣੇ ਘਰਾਂ 'ਚ ਆਪਣਾ ਜੂਥ ਲੈ ਕੇ ਨਿਕਲੇ ਆ।
ਲੋਕ ਤਾਂ ਦੂਜੇ ਸਟੇਟਾਂ ਵਾਲੇ ਬੜੇ ਆ ਰਹੇ ਆ ਇੱਥੇ, ਉਹ ਵੀ ਬਹੁਤ ਸੇਵਾ ਕਰ ਰਹੇ।
ਮੈਂ ਕਹਿੰਦਾ ਜੀ ਕਿਸੇ ਵੇਲੇ ਨਾ ਵਰਲਡ ਰਿਕਾਰਡ ਬਣਿਆ ਸੀਗਾ ਕਿ ਪੰਜਾਬ ਕੋ ਕਹਿੰਦੇ ਨਹੀਂ ਹੁੰਦੇ ਕਿ ਜਦੋਂ ਵੀਹਾਂ ਜਦੋਂ ਕਿਤੇ ਪਾਣੀ ਆਉਂਦਾ ਵਾ ਤੇ ਜਿਹੜੀ ਵੀਹਾਂ ਰੁਪਈਆਂ ਦੀ ਬੋਤਲ ਸੌ ਰੁਪਈਏ 'ਚ ਕਰ ਦਿੰਦੇ ਆ ਤੇ ਪੰਜਾਬੀ ਜਾ ਕੇ ਲੰਗਰ ਲਾ ਦਿੰਦੇ ਸੀਗੇ। ਇਸ ਟਾਈਮ ਸਾਡੇ ਇਹ ਹਾਲਾਤ ਬਣਾਤੇ ਆ ਸਰਕਾਰਾਂ ਨੇ ਕਿ ਸਾਡੀ ਦੂਜੀ ਆ ਸਟੇਟਾਂ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਡੀ ਔਖੇ ਟਾਈਮ 'ਚ ਬਾਂਹ ਫੜੀ ਆ ਤਹਿ ਦਿਲੋਂ ਧੰਨਵਾਦ ਵਾ ਉਹਨਾਂ ਦਾ, ਪਰ ਉਹਨਾਂ ਨੇ ਸਾਡੀ ਬਾਂਹ ਫੜੀ ਹੁਣ ਆ ਕੇ।
ਜੀ। ਹੂੰ।
ਸਾਡੇ ਕਿੱਥੇ ਅਸੀਂ ਜਾਂਦੇ ਸੀ ਕਿ ਉਹਨਾਂ ਦੀ ਬਾਂਹ ਫੜਨ, ਹੁਣ ਸਾਡੀ ਆ ਕੇ ਉਹ ਫੜਨ ਦੇ ਆ। ਸਾਨੂੰ ਸਾਡੇ ਹੀ ਭਰਾਵਾਂ ਨੇ ਬਚਾ ਲਿਆ ਵਾ, ਨਹੀਂ ਤੇ ਸਾਡੇ ਹਾਲਾਤ ਬਹੁਤ ਨਾਜ਼ੁਕ ਹੋ ਗਏ ਸੀਗੇ।
ਕਹਿਣ ਦਾ ਮਤਲਬ ਇਹ ਹੋਇਆ ਨਾ ਕਿ ਜਿਹੜੇ ਸੇਵਾ ਦੇ ਸਿਰ ਦੇ ਉੱਪਰ ਹੀ ਅਸੀਂ ਮਤਲਬ ਲੋਕ ਜਿਹੜੇ ਇੱਥੇ ਬਚ ਰਹੇ।
ਮੈਂ ਕਿਹਾ ਜੀ ਐਨ ਜੀ ਓ ਹੋ ਗਈਆਂ, ਜਿੱਦਾਂ ਹੁਣ ਤੁਹਾਨੂੰ ਮੈਂ ਦੱਸਤਾ ਜੀ, ਇਹਨਾਂ ਦੇ ਸਿਰ ਤੇ ਬਚੇ ਅਸੀਂ।
ਹੂੰ।
ਸਾਨੂੰ ਤਾਂ ਹੋਰ ਤੇ ਕਿਸੇ ਬੰਨੋਂ ਆਸ ਹੀ ਨਹੀਂ ਕੋਈ। ਤੁਹਾਨੂੰ ਮੈਂ ਪਹਿਲਾਂ ਦੱਸਤਾ ਜੀ, ਪੁਲ ਤੇ ਆਉਂਦੇ ਸੀਗੇ, ਚਿੱਟੇ ਕੁੜਤੇ ਪਜਾਮੇ ਪਾਏ ਸੀਗੇ, ਗੇੜਾ ਮਾਰ ਕੇ ਚੱਲ ਜਾਂਦੇ ਸੀਗੇ।
ਸਿਆਸਤਦਾਨ
ਸਾਰੇ ਹੀ ਆ ਜੀ, ਹੁਣ ਕਿਹਨੂੰ ਕਿਹਨੂੰ ਕਹੀਏ, ਕੀ ਕਹੀਏ, ਜਦੋਂ ਅਸੀਂ ਕਹਿੰਦੇ ਆ ਫਿਰ ਮੁੜ ਕੇ ਦੂਜੇ ਰੋਗ ਹੋ ਜਾਂਦੇ ਆ ਜੀ, ਬੋਲਦੇ ਆ।
ਜਦੋਂ ਦੇਖੋ ਜੀ ਬੰਦਾ ਟੁੱਟ ਜੇ ਜੀ, ਦੁਖੀ ਹੋ ਜੇ, ਹੁਣ ਮੰਨ ਲਓ ਦੁਖੀ ਆ, ਕੋਈ ਖੁਸ਼ ਤਾਂ ਹੈ ਨਹੀਂ ਗੇ, ਹੋਰ ਇੱਕ ਸਾਡੇ ਚਿਹਰੇ ਹੱਸਦੇ ਆ, ਕਿਉਂਕਿ ਇਹ ਜਿਹੜੀ ਸਿੱਖ ਕੌਮ ਹੈਗੀ ਚੜ੍ਹਦੀ ਕਲਾ 'ਚ ਆ ਜੀ।
ਚੜ੍ਹਦੀ ਕਲਾ 'ਚ।
ਇਹ ਸ਼ੁਰੂ ਤੋਂ ਰਹਿਣੀ ਚੜ੍ਹਦੀ ਕਲਾ 'ਚ ਆ, ਇਹ ਜਿੰਨਾ ਮਰਜ਼ੀ ਸਰਕਾਰ ਜ਼ੋਰ ਲਾ ਲੇ। ਇਹਦੇ 'ਚ ਤੁਹਾਨੂੰ ਇੱਕ ਹੋਰ ਦੱਸ ਦਿੰਦਾ ਜੀ,
ਜੀ।
ਇਹ ਜੋ ਕੁਛ ਹੁੰਦਾ ਨਾ, ਇਹ ਸਭ ਸਿਆਪਾ ਲੈਂਡ ਪੂਲਿੰਗ ਦਾ ਪਾਇਆ ਹੋਇਆ। ਇਹਨਾਂ ਨੂੰ ਇਹ ਆ ਵੀ ਸਿੱਖ ਇਹਨਾਂ ਨੂੰ ਮਾਰੋ ਪਾਣੀ ਛੱਡ ਛੱਡ, ਇਹ ਹੱਥ ਹੱਥ ਜੋੜਨ ਵੀ ਆਹ ਛੱਡੀਆਂ ਜ਼ਮੀਨਾਂ ਤੁਸੀਂ ਬਣਾ ਲਓ, ਆਦੀ ਲੈਂਡ ਪੂਲਿੰਗ ਅਸੀਂ ਚੱਲੇ ਆ। ਪਰ ਇਹ ਆਦੇ ਮਨ 'ਚ ਭੁਲੇਖਾ ਕੱਢ ਛੱਡਣ, ਇਹ ਕੰਮ ਨਹੀਂ ਹੋਣਾ ਜੀ। ਇਹ ਜਿੰਨਾ ਮਰਜ਼ੀ ਜ਼ੋਰ ਲਾਣ। ਤੁਹਾਨੂੰ ਮੈਂ ਦੱਸਿਆ ਜੀ, ਉਹ ਪੜਦਾਦਿਆਂ ਦੀ ਸ਼ੁਰੂਆਤ ਹੋਈ ਪਈ ਅਠਾਸੀ ਤੋਂ ਆ। ਸਾਡੇ ਹੁਣ ਮੇਰੇ ਸਾਹ ਨਾਲ ਅੱਜ ਕੱਲ੍ਹ ਵੀ ਹੁਣ ਅਸੀਂ ਗਾਂਹ ਉਹਨਾਂ ਦੇ ਪੁੱਤ ਹੀ ਆ ਤੇ ਪਿਓਆਂ ਦੇ ਮੁੰਡੇ ਆ।
ਬਿਲਕੁਲ,
ਉੱਨੀ 'ਚ ਵੀ ਵੇਖ ਲਿਆ, ਤੇਈ 'ਚ ਵੀ ਵੇਖ ਲਿਆ, ਪੱਚੀ 'ਚ ਵੀ ਵੇਖ ਲਿਆ।
ਹੂੰ
ਕਈ ਨਾ ਮੈਂ ਇੱਕ ਵੀਡੀਓ ਵੇਖਣ ਦਿਆ ਸੀਗਾ ਜੀ ਤੰਜੂ ਸਾਹਿਬ, ਉਹ ਨਾ ਚਲੋ ਆਪਾਂ ਕੋਈ ਵੀ ਜਿੱਥੇ ਵੀ ਪਾਣੀ ਆਇਆ ਸਾਡੇ ਕਿਸਾਨ ਭਰਾ ਹੀ ਆ, ਉਹ ਕਹਿੰਦੇ ਜੀ ਅਸੀਂ ਪੰਦਰਾਂ ਸਾਲ ਪਿੱਛੇ ਚੱਲ ਗਏ ਆ। ਪਰ ਜੇ ਇਸ ਹਿਸਾਬ ਨਾਲ ਸਾਡੇ ਪਾਣੀ ਆਉਂਦਾ ਜੀ, ਇਸ ਹਿਸਾਬ ਨਾਲ ਤਾਂ ਅਸੀਂ ਦੋ ਸੌ ਸਾਲ ਪਿੱਛੇ ਚੱਲ ਗਏ ਆ ਜੀ। ਸਾ
ਹਰੇਕ ਵਾਰ ਮਾਰ ਪੈ ਜਾਂਦੀ, ਕਦੀ ਤੇਈ 'ਚ ਪਈ ਸੀ ਇਹਨਾਂ ਲੋਕਾਂ ਨੂੰ, ਉਹ ਰੇਤਾ ਦਾ ਇਹ ਨਹੀਂ ਨਿਕਲੇ।
ਮੈਂ ਕਿਹਾ ਜੀ ਉੱਨੀ 'ਚ ਪਈ ਸੀਗੀ, ਉੱਨੀ 'ਚ ਵੀ ਪਈ ਸੀਗੀ, ਉਦੋਂ ਵੀ ਆਹੀ ਹਾਲਾਤ ਸੀਗੇ।
ਹਾਂ, ਤੇ ਰੇਤਾ ਦਾ ਇਹ ਵੀ ਨਿਕਲੇ। ਹੂੰ
ਸਿਰਫ ਇਹ ਕੀ ਆ ਵੀ ਸਾਨੂੰ ਪਤਾ ਸਾਡੀ ਜਿਹੜੀ ਜੰਗ ਆ ਸਾਨੂੰ ਆਪ ਨੂੰ ਲੜਨੀ ਪੈਣੀ ਆ।
ਹੂੰ
ਅਸੀਂ ਇਹਦਾ ਕਰਕੇ ਜਿੱਦਾਂ ਮੰਨ ਲਓ ਕਿ ਆਮ ਸੋਸ਼ਲ ਮੀਡੀਆ ਚੱਲੀ ਜਾਂਦਾ, ਵੀਡੀਓ ਪਾਈ ਜਾਂਦਾ, ਅਸੀਂ ਮਰ ਗਏ, ਲੁੱਟੇ ਗਏ ਆ। ਚਲੋ ਠੀਕ ਆ, ਦੁੱਖ ਲੱਗਦਾ ਭਾਈ ਸਾਹਿਬ ਆ, ਹੁਣ ਸਾਨੂੰ ਵੀ ਦੁੱਖ ਲੱਗਣ ਦਿਆ ਵਾ, ਪਰ ਜਦੋਂ ਸਾਨੂੰ ਕਿਸੇ ਬੰਨੇ ਕੋਈ ਆਸ ਨਹੀਂ ਨਾ ਦਿਖਦੀ, ਅਸੀਂ ਹੁਣ ਸ਼ਾਂਤੀ ਹੋ ਗਏ ਆ ਵੀ ਆਪਦੀ ਲੜਾਈ ਜਿਹੜੀ ਆਪੇ ਲੜ ਲਾਂਗੇ। ਤੇ ਹੁਣ
ਸਰਕਾਰ ਸਰਕਾਰਾਂ ਬਾਰੇ ਕੀ ਸੋਚਦੇ ਹੋ? ਚਲੋ ਕਿਸਾਨ ਹੋ ਤੁਸੀਂ, ਕਹਿੰਦੇ ਹੋ ਕਿ ਅਸੀਂ ਤਾਂ ਇਹ ਮਤਲਬ ਜਿਹੜੀ ਅਗਲੀ ਫਸਲ ਕੋਈ ਕਮਾਈ ਕਰਾਂਗੇ ਉਹ ਵੀ ਇੱਥੇ ਲਾ ਦਾਂਗੇ। ਸਰਕਾਰਾਂ ਬਾਰੇ ਕੀ ਸੋਚਦੇ ਆਪਾਂ?
ਸਰਕਾਰਾਂ ਬਾਰੇ ਤੰਜੂ ਸਾਹਿਬ ਤੁਹਾਨੂੰ ਕੀ ਦੱਸੀਏ ਜੀ। ਉਹ ਪੁਲ ਤੁਸੀਂ ਵੇਖਿਆ ਨਾ ਜਿਹੜਾ ਪਿੱਛੇ ਬਣਿਆ ਸੀਗਾ, ਅੱਗੇ ਮੈਂ ਤੁਹਾਨੂੰ ਰਿਪੀਟ ਕੀਤਾ ਸੀਗਾ ਵੀ ਕੁੜਤੇ ਪਜਾਮੇ ਪਾਏ ਆ, ਉੱਥੋਂ ਫੋਟੋਆਂ ਚਾਰ ਪੰਜ ਖਿੱਚੀਆਂ ਚੱਲ ਗਏ ਜੀ, ਅਸੀਂ ਗਏ ਆ, ਗੇੜਾ ਮਾਰ ਆਏ ਆ। ਅਸਲੀ ਸੇਵਾ ਤੇ ਸਾਨੂੰ ਹੋਣ ਚਾਹੀਦੀ ਆ। ਵਰਲਡ ਦੇ ਵਿੱਚ ਇੱਕ ਰਿਕਾਰਡ ਬਣੂਗਾ ਜੀ ਐਰਕੀ, ਇੱਕ ਸਰਕਾਰ ਪਹਿਲੀ ਵਾਰ ਆਈ ਤੇ ਪਹਿਲੀ ਵਾਰੀ ਚੱਲ ਗਈ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਮਤਲਬ ਕਿ ਟੋਟਲ ਇਕੱਤੀ ਬੱਤੀ ਹੈਗੀਆਂ ਵਾ ਕਮੇਟੀਆਂ, ਜਥੇਬੰਦੀਆਂ, ਜਿਹੜੀਆਂ ਸਾਨੂੰ ਬਚਾਈ ਜਾਂਦੀਆਂ ਹਰੇਕ ਪਾਸਿਓਂ ਧਰਨੇ ਲੈ ਕੇ। ਜਿੱਦਾਂ ਕਹ ਲਓ, ਜਿੱਦਾਂ ਹੁਣ ਸੀ ਐਮ ਮਾਨ ਨੇ ਕਹਿਤਾ ਸੀਗਾ ਜਿਹੜੇ ਇਹਨਾਂ ਦੇ ਟਰੈਕਟਰ ਵਾ ਜ਼ਿਮੀਂਦਾਰਾਂ ਦੇ ਮਕਾਨਾਂ ਦੇ ਜਾਣ ਲਈ ਆ ਤੇ ਜਾਂ ਧਰਨੇ ਲਾਉਣ ਲਈ ਆ। ਚਲੋ ਅਸੀਂ ਟਰੈਕਟਰ ਘਰਾਂ 'ਚ ਖਿਲਾਰ ਦਿੰਦੇ, ਸੀ ਐਮ ਮਾਨ ਸਾਹਿਬ ਦੇਣ ਇੱਥੇ ਕੀ ਕਰਦੇ ਕਰਨ ਆ ਗਏ ਫਿਰ।
ਚਲੋ ਹੁਣ ਮੈਨੂੰ ਲੱਗਦਾ ਉਹੀ ਟਰੈਕਟਰ ਕੰਮ ਆਉਣੇ ਆ, ਜਾਂ ਜਦੋਂ ਪਹਿਲਾਂ ਪਾਣੀ ਸੀ ਤਾਂ ਟਰੈਕਟਰਾਂ ਦੇ ਉੱਪਰ ਸੇਵਾ ਹੁੰਦੀ ਸੀ।
ਭਾਜੀ ਹੁਣੇ ਕੀ ਆਉਣੇ ਆ, ਜਿੱਦਾਂ ਦਾ ਪਾਣੀ ਆ ਟਰੈਕਟਰ ਹੀ ਉਹ ਕੰਮ ਆਉਂਦੇ ਆ। ਸਾਨੂੰ ਸਰਕਾਰ ਨੇ ਕਿਹੜਾ ਇੱਥੇ ਵੋਟਾਂ ਦਿੱਤੀਆਂ ਸੀਗੀਆਂ ਵੀ ਜਾਂ ਸਾਨੂੰ ਕਿਸ਼ਤੀਆਂ ਦਿੱਤੀਆਂ ਸੀ ਵੀ ਹਾਂ ਵੀ ਰੱਖੋ ਰਾਸ਼ਨ ਲੈ ਜਾਓ। ਇਹ ਤਾਂ ਮੈਂ ਕਹਿੰਦਾ ਵੀ ਅਸੀਂ ਜੂਸ ਦੇ ਪੈਰ ਧੋ ਧੋ ਵੀ ਪੀਏ ਨਾ ਤੇ ਸਾਡੇ ਵਾਸਤੇ ਉਹ ਵੀ ਥੋੜ੍ਹੇ ਆ। ਉਹਨਾਂ ਨੂੰ ਪਤਾ ਸੀਗਾ ਵੀ ਸਾਨੂੰ ਕਰਨਾ ਪੈਣਾ। ਇੱਕ ਨਾ ਜੀ ਮੈਂ ਤੁਹਾਨੂੰ ਹੋਰ ਤੁਹਾਡੇ ਚੈਨਲ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਇੱਕ ਨਾ ਨਵਾਂ ਮੁੱਦਾ ਉੱਠਿਆ ਵਾ ਕਿ ਅਸੀਂ ਪੰਜ ਪਿੰਡ ਗੋਦ ਲੈ ਲਏ ਆ, ਅਸੀਂ ਦਸ ਪਿੰਡ ਗੋਦ ਲੈ ਲਏ ਆ। ਆ ਸਾਡੇ ਭਰਾ ਵੀ ਖਲੋਤੇ ਆ ਇੱਥੋਂ ਦੇ, ਚਲੋ ਮੇਰੇ ਤੇ ਤਾਂ ਹੁਣ ਥੋੜ੍ਹਾ ਜਿਹਾ ਐਲੀਗੇਸ਼ਨ ਇਹ ਵੀ ਲੱਗ ਜਾਣਾ, ਇਹ ਪਾਸੋਂ ਆ ਕੇ ਬੋਲਣ ਦਿਆ ਵਾ, ਉਹ ਚੀਜ਼ ਦਾ ਮੈਨੂੰ ਪਤਾ ਜਾਂ ਇਹਨਾਂ ਭਰਾਵਾਂ ਨੂੰ ਪਤਾ ਵਾ। ਸਾਡੇ ਕੋਲ ਕੋਈ ਨਹੀਂ ਆਇਆ ਜੀ।
ਸਾਡੇ ਕੋਲ ਸੰਤ ਸੀਚੇਵਾਲ ਜੀ, ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲੇ, ਤੀਜਾ ਰਾਣਾ ਗੁਰਜੀਤ ਜੀ, ਇੰਦਰ ਪ੍ਰਤਾਪ ਆਜ਼ਾਦ ਜਿਹੜੇ ਇੱਥੋਂ ਇਲੈਕਸ਼ਨ ਲੜੇ ਸੁਲਤਾਨਪੁਰ ਲੋਧੀ ਤੋਂ। ਸਾਡੇ ਇਲਾਕੇ ਨੂੰ ਇਹੀ ਤਿੰਨ ਹਸਤੀਆਂ ਬਚਾਈ ਜਾਂਦੀਆਂ ਵਾ।
ਕੁੱਲ ਮਿਲਾ ਕੇ ਕਹਿ ਲਈਏ ਕਿ ਜੇ ਤੁਸੀਂ ਕਹੋ ਤਾਂ ਇੱਥੋਂ ਦੇ ਐਮਪੀ ਜਿਹੜੇ ਰਾਜ ਸਭਾ ਮੈਂਬਰ, ਔਰ ਇੱਥੋਂ ਦੇ ਵਿਧਾਇਕ, ਉਹ ਥੋੜ੍ਹੇ ਚੰਗੇ ਲੱਭ ਗਏ ਤੁਹਾਨੂੰ?
ਹਾਂਜੀ, ਬਹੁਤ ਸੋਹਣੇ ਲੱਭੇ ਜੀ, ਥੋੜ੍ਹੇ ਚੰਗੇ ਨਹੀਂ, ਬਹੁਤ ਜ਼ਿਆਦਾ ਵਧੀਆ ਲੱਭੇ ਆ। ਨਹੀਂ ਤੇ ਸਾਡਾ ਤਾਂ ਰਹਿਣਾ ਹੀ ਕੱਖ ਨਹੀਂ ਗਾ ਜੀ। ਸਾਨੂੰ ਤੇ ਇਹ ਸਮਝ ਨਹੀਂ ਆਉਂਦੀ ਵੀ ਅਸੀਂ ਕਰੀਏ ਤੇ ਕਰੀਏ ਕੀ। ਦੂਸਰੀ ਗੱਲ ਜੀ, ਸਾਨੂੰ ਬੜੀ ਸਿਆਸਤ ਨਹੀਂ ਆਉਂਦੀ। ਸਾਡਾ ਜਿਹੜਾ ਕੰਮ ਸੀਗਾ, ਕਿਉਂਕਿ ਜੇ ਤਾਂ ਇੱਥੇ ਕੋਈ ਸੁੱਖ ਸ਼ਾਂਤੀ ਰਵੇ ਤਾਂ ਅਸੀਂ ਕਿਤੇ ਬਾਹਰ ਜਾ ਕੇ ਵੇਖੀਏ ਵੀ ਬਾਹਰ ਕੀ ਦੁਨੀਆ 'ਚ ਹੁੰਦਿਆ ਵਾ। ਰਹੇ ਤਾਂ ਅਸੀਂ ਇੱਥੇ ਕਿ ਕਦੀ ਪਾਣੀ ਆ ਗਿਆ ਜੀ, ਕਦੀ ਸੋਕਾ ਲੱਗ ਗਿਆ, ਕਦੀ ਕੁਛ ਹੋ ਗਿਆ। ਸਾਡਾ ਤਾਂ ਉਹੀ ਕੰਮ ਆ ਜੀ, ਮਰ ਜਾਓ ਮਾਰ ਦਿਓ, ਥਾਣੇ ਚਲੋ ਜਾ ਕੇ ਜ਼ਮਾਨਤਾਂ ਕਰਾ ਲਓ। ਹੁਣ ਆਮ ਪਾਰਟੀ ਦਾ ਇੱਥੋਂ ਤਾਈਂ ਕੰਮ ਹੋ ਗਿਆ ਜੀ। ਮੈਂ ਕਹਿੰਦਾ ਸੀ ਐਮ ਮਾਨ ਸਾਹਿਬ ਆਪਦੇ ਐਮ ਐਲ ਏ ਸੰਭਾਲ ਲੈਣ। ਉਹ ਤੇ ਹੁਣ ਜਥੇਬੰਦੀਆਂ ਜਿਹੜੀਆਂ ਸਾਨੂੰ ਬਚਾਉਂਦੀਆਂ ਹੀ ਆ ਵਾ, ਉਹਨਾਂ ਨੂੰ ਕਹਿਣ ਲੱਗ ਪਿਆ ਜੀ ਗਲਾਂ 'ਚ ਹਰੇ ਪਰਨੇ ਪਾ ਕੇ ਆ ਜਾਂਦੇ ਆ, ਇਹਨਾਂ ਨੂੰ ਇੱਦਾਂ ਉੱਦਾਂ ਜੀ। ਮੈਂ ਕਹਿੰਦਾ ਬੇਨਤੀ ਆ, ਇਹਨਾਂ ਚੀਜ਼ਾਂ ਦਾ ਆਪਾਂ ਨਾ ਹੀ ਬੋਲੀਏ। ਸਾਡੀ ਜਥੇਬੰਦੀ ਸਾਨੂੰ ਦੇਣ ਵਾ ਜੀ। ਆ ਹੁਣ ਵੀ ਸਾਡੇ ਨਾਲ ਜਥੇਬੰਦੀਆਂ ਨੇ ਖੜਨਾ ਗੇ। ਤੁਸੀਂ ਦੱਸ ਦਿਓ ਜੀ, ਤੁਸੀਂ ਵੇਖ ਲਓ ਜੇ ਕੋਈ ਸਰਕਾਰ ਖੜ ਗਈ ਹੈਗੇ ਤੇ।
ਤੇ ਚਲੋ ਖੈਰ, ਤੁਸੀਂ ਕਹਿੰਦੇ ਹੋ ਕਿ ਅਸੀਂ ਸੇਵਾ ਕਰਾਂਗੇ ਇੱਥੇ ਆ ਕੇ, ਹਾਲਾਂਕਿ ਇੱਥੇ ਜ਼ਮੀਨ ਨਹੀਂ ਤੁਹਾਡੀ, ਲੇਕਿਨ ਪੱਧਰੀ ਜ਼ਮੀਨਾਂ ਕਰਦੇ ਸੇਵਾ ਕਰਨੀ ਹੈ। ਤੁਹਾਨੂੰ ਕੀ ਲੱਗਦਾ ਕਿ ਜਿੱਦਾਂ ਯੂਪੀ ਤੋਂ ਸਾਡੇ ਵੀਰ ਕਹਿ ਰਹੇ ਸੀਗੇ ਕਿ ਅਸੀਂ ਟਰੈਕਟਰ ਲੈ ਕੇ ਆਵਾਂਗੇ, ਇੱਥੇ ਜ਼ਰੂਰਤ ਕਿਹੜੀ ਕਿਹੜੀ ਚੀਜ਼ ਦੀ ਹੈ ਕਿ ਜਿਹੜੀ ਮਿੱਟੀ ਜਿਹੜੀ ਇੱਥੋਂ ਚੱਕ ਕੇ ਜਿਹੜੀ ਦੁਬਾਰਾ ਫਸਲ ਬੀਜੀ ਜਾਵੇ?
ਦੇਖੋ ਜੀ, ਇੱਥੋਂ ਦੇ ਪ੍ਰਧਾਨ ਸਾਹਿਬ ਆ ਸਾਡੇ, ਸਾਡੀ ਕਮੇਟੀ ਬਣੀ ਹੋਈ ਆ, ਅਸੀਂ ਉਹਨਾਂ ਦੇ ਨਾਲ ਵਾਂ ਬਕਾਇਦਾ। ਉਹਨਾਂ ਦੇ ਕਹਿਣ 'ਤੇ ਜਿੱਦਾਂ ਉਹ ਕਹਿੰਦੇ ਸੀ ਉੱਦਾਂ ਹੀ ਚੱਲਣ ਦੇ ਆ। ਸਾਨੂੰ ਇੱਥੇ ਜਿਹੜੀ ਸਭ ਤੋਂ ਲੋੜ ਹੋਈ ਡੀਜ਼ਲ ਦੀ, ਮਿੱਟੀ ਦੀ, ਖਾਲੀ ਬੋਰਿਆਂ ਦੀ, ਬਾਰਾਂ ਨੰਬਰ ਤਾਰ ਦੀ। ਹੁਣ ਮੰਨ ਲਓ ਉਦੋਂ ਬਾਬਾ ਰਵਿੰਦਰ ਸਿੰਘ ਜੀ ਆਏ ਸੀਗੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਸਾਨੂੰ ਦੋ ਹਜ਼ਾਰ ਲੀਟਰ ਦਾ ਕਹਿ ਕੇ ਗਏ ਵੀ ਅਸੀਂ ਲੈ ਕੇ ਆਵਾਂਗੇ, ਇੱਥੇ ਸੇਵਾ ਕਰਾਂਗੇ। ਹੁਣ ਤੁਸੀਂ ਵੀ ਦੱਸ ਦਿਓ ਜੀ, ਇੱਥੇ ਦੋ ਹਜ਼ਾਰ ਲੀਟਰ ਦਾ ਕੱਖ ਨਹੀਂ ਬਣਨਾ। ਜੇ ਕੋਈ ਵੀਰ ਤੁਹਾਡੇ ਚੈਨਲ ਮਾਧਿਅਮ ਰਾਹੀਂ ਸਾਡੀ ਕੋਈ ਸੇਵਾ ਕਰਨੀ ਚਾਹਵੇ ਡੀਜ਼ਲ ਦੀ, ਤੇ ਸਾਡੇ ਨਾਲ ਜ਼ਰੂਰ ਕੰਟੈਕਟ ਕਰੇ ਜੀ।
ਬਿਲਕੁਲ, ਜਿਹੜੀ ਮੰਡ ਬਾਊਪੁਰ ਦੀ ਜਿਹੜੀ ਕਮੇਟੀ ਬਣੀ ਪਈ ਆ, ਉਹਦੇ ਨਾਲ ਸਿੱਧਾ ਸੰਪਰਕ ਕਰ ਲਵੇ ਤੇ ਤਾਂ ਉਸ ਤੋਂ ਬਾਅਦ ਜਿਹੜਾ ਹੋ ਜਾਏਗਾ। ਖੈਰ ਚਲੋ, ਦੋ ਹਜ਼ਾਰ ਲੀਟਰ ਨਾਲ ਕੁਝ ਨਹੀਂ ਬਣਨਾ, ਲੇਕਿਨ ਕਹਿੰਦੇ ਹੁੰਦੇ ਨਾ ਕਿ ਬੂੰਦ ਬੂੰਦ ਨਾਲ ਹੀ ਘੜਾ ਭਰਦਾ ਵਾ।
ਜੀ। ਸਾਨੂੰ ਤੇ ਇਸ ਟਾਈਮ ਇੱਕ ਲੀਟਰ ਵੀ ਆ ਜਾਏ ਨਾ, ਤੇ ਸਾਨੂੰ ਉਹ ਵੀ ਦਸ ਹਜ਼ਾਰ ਵਰਗਾ ਵਾ।
ਹੂੰ ਤਾਂ ਬੂੰਦ ਬੂੰਦ ਨਾਲ ਕਹਿੰਦੇ ਘੜਾ ਭਰਦਾ ਵਾ। ਤਾਂ ਜੇ ਪੰਜਾਬ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਇਹ ਜਿਹੜਾ ਯੂਥ ਆ ਨਾ ਪੰਜਾਬ ਦਾ, ਇਹਨੂੰ ਬੜਾ ਮਤਲਬ ਸਰਕਾਰ ਦੇ ਉੱਪਰ ਇਤਰਾਜ਼ ਆ, ਕਹਿੰਦੇ ਗੱਲਾਂ ਜ਼ਿਆਦੀਆਂ ਤੇ ਕੰਮ ਘੱਟ ਕਰਦੀ ਸਰਕਾਰ। ਦੂਜੇ ਪਾਸੇ ਕਹਿੰਦੇ ਆ ਕਿ ਬੇਸ਼ੱਕ ਜਦੋਂ ਹੁਣ ਜਿੰਨਾ ਟਾਈਮ ਵੀ ਇਹ ਜ਼ਮੀਨਾਂ ਪੱਧਰ ਨਹੀਂ ਹੁੰਦੀਆਂ ਉਹ ਸੇਵਾ ਕਰਨਗੇ, ਉਸ ਤੋਂ ਇਲਾਵਾ ਜੋ ਬਾਹਰ ਕਮਾਈ ਕਰਨਗੇ ਇਸ ਵਾਰ ਦੀ ਉਹ ਵੀ ਇੱਥੇ ਲਗਾ ਦੇਣਗੇ।